ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਹੋਰ ਕੀ ਹਾਲ ਚਾਲ ਜੀ? ਅੱਛਾ, ਆਪਾਂ ਇਹੋ ਹੀ ਕਰਨੇ ਆ ਜੋ ਚੱਲਣ ਡਿਆ ਇਸ ਵੇਲੇ, ਸਾਰੀ ਦੁਨੀਆ ਦੀ ਅੱਖ ਤੇ ਇੱਥੇ ਲੱਗੀ ਹੈ ਨਾ ਆਪਣੇ ਜਿਮਨੀ ਚੋਣ ਹਲਕਾ ਤਰਨਤਾਰਨ। ਵੇਖ ਲੋ, ਕੋਈ ਵੀ ਬੰਦਾ ਆਪਣਾ ਪਛਾਣ ਨਹੀਂ ਹਟ ਕੇ ਬਹਿਣ ਨੂੰ ਤਿਆਰ, ਕੋਈ ਵੀ। ਇੱਕ ਜੇ ਬੰਦੇ ਜੇ ਸੋਚਦੇ ਹੋਣ ਸਾਰੇ ਵੀ ਜੇ ਆਪਾਂ ਕੋਈ ਰਲ ਮਿਲ ਕੇ ਪਿੰਡ ਨੇ ਤਰੱਕੀ ਕਰਨੀ ਆ ਤੇ ਪਿੰਡ 'ਚ ਹੀ ਸਲਾਹ ਨਾਲ ਚੱਲ ਜਾਣ, ਪਿੰਡ ਤਰੱਕੀ ਕਰ ਸਕਦਾ ਸਰਕਾਰਾਂ ਤੋਂ ਬਿਨਾਂ। ਕਸਬੇ ਤਰੱਕੀ ਕਰ ਸਕਦੇ, ਸ਼ਹਿਰ ਕਰ ਸਕਦੇ ਆ, ਜ਼ਿਲ੍ਹੇ ਕਰ ਸਕਦੇ ਆ, ਸਟੇਟਾਂ ਕਰ ਸਕਦੀਆਂ, ਪੂਰਾ ਪੰਜਾਬ ਕਰ ਸਕਦਾ ਤਰੱਕੀ, ਪੂਰਾ ਭਾਰਤ ਕਰ ਸਕਦਾ, ਪਰ ਜੇ ਰਲ ਕੇ ਚੱਲਣ। ਚੱਲ ਜ਼ਿਆਦਾ ਨਹੀਂ, ਉਹ ਤੇ ਪਤਾ ਵੀ ਨਹੀਂ ਜਿਹੜਾ ਕੰਮ ਹੋਣਾ ਹੀ ਨਹੀਂ ਆ, ਫਾਇਦਾ ਤਾਂ ਨਹੀਂ ਆ ਉੱਤੇ ਕੋਈ ਗੱਲ ਕਰਨ ਦਾ, ਪਰ ਫਿਰ ਵੀ ਮੈਂ ਨਾ ਵੀ ਕੁਛ ਹੱਦ ਤੱਕ ਵੀ ਜੇ ਸਲਾਹ ਮਸ਼ਵਰਾ ਸਾਰੇ ਬੰਦੇ ਸਿਆਣੇ ਸੁਲਝੇ ਹੋਏ ਬਹਿ ਜਾਣ ਕਿਤੇ ਵੀ ਚਲੋ ਠੀਕ ਹੈ, ਜਿਵੇਂ ਆਮ ਫੈਸਲਾ ਹੁੰਦਾ ਪੰਚਾਇਤਾਂ 'ਚ ਉਦਾਂ ਦਾ ਕੋਈ ਰੱਖ ਲੈਣ। ਹੁਣ ਇਹ ਚੋਣ ਦੀ ਲਾ ਲਈਏ ਆਪਾਂ ਹਿਸਾਬ, ਹੁਣ ਤੁਸੀਂ ਪਤਾ ਨਹੀਂ ਕਿਹੜੇ ਹਿਸਾਬ ਨਾਲ ਵੇਖਣ ਡਏ ਜੇ, ਕਿਸ ਤਰ੍ਹਾਂ ਵੇਖਣ ਡਏ ਜੇ। ਇੱਕ ਗੱਲ ਹੈ, ਇਹਦਾ ਕੀ ਨਤੀਜਾ ਨਿਕਲੂਗਾ? ਮੰਨ ਲਓ ਦਿਮਾਗ ਇੱਥੇ ਸਭ ਦਾ ਜਿੱਤ 'ਚ ਲੱਗਾ ਆ ਵੀ ਜੇ ਅੱਜ ਆਪਾਂ ਸ਼ੀਟ ਕੱਢ ਗਏ ਤੇ ਦੋ ਹਜ਼ਾਰ ਸਤਾਈ ਦਾ ਆਪਣਾ ਮੁੱਢ ਵੱਜ ਗਿਆ। ਉਹ ਆਪਣਾ ਦੋ ਹਜ਼ਾਰ ਸਤਾਈ ਦਾ ਮੁੱਢ ਬੰਨਣ ਨੂੰ ਫਿਰਦੇ ਆ। ਮੌਜੂਦਾ ਸਰਕਾਰ ਆਂਦੀ ਆ ਵੀ ਸਾਡੀ ਸ਼ੀਟ ਨਿਕਲ ਗਈ ਤੇ ਸਾਡੀ ਬਦਨਾਮੀ ਆ, ਫਿਰ ਅਸੀਂ ਸਤਾਈ 'ਚ ਨਹੀਂ ਆਉਣਾ। ਇੱਕ ਗੱਲ ਹੈ, ਇੱਕ ਸ਼ੀਟ ਪਿੱਛੇ ਇੱਕ ਤੇ ਹੈ ਸਾਰੇ ਇਸ ਵੇਲੇ ਵਿਹਲੇ, ਪੂਰਾ ਪੰਜਾਬ ਵਿਹਲਾ, ਕਿਉਂਕਿ ਆ ਝੋਨੇ ਦਾ ਥੋੜਾ ਬਲਾ ਹੈਗਾ ਉਹ ਵੀ ਮੁੱਕ ਗਿਆ, ਕੋਈ ਕੰਮ ਧੰਦਾ ਐਡਾ ਕੋਈ ਹੈ ਨਹੀਂ ਆ। ਤੇ ਹਰੇਕ ਸਟੇਟਾਂ 'ਚੋਂ ਬੰਦੇ ਨਿਕਲਦੇ ਆ ਉੱਥੋਂ, ਐਵੇਂ ਆ ਕੇ ਆਪਣੇ ਰਿਸ਼ਤੇਦਾਰ ਕੋਲ ਬਹਿ ਜਾਂਦੇ ਆ ਕੇ, ਦਸ ਵੀਹ ਪੰਜਾਹ ਬਹਿ ਕੇ ਫੋਟੋ ਕਰਾ ਕੇ ਵੀ ਅਸੀਂ ਬੜੀ ਇੱਥੇ ਕਰਨ ਡਏ ਆ। ਤੇ ਵੇਖ ਲਓ ਕੀ ਦੱਸ ਵੀ ਵੋਟਾਂ ਸਾਡੇ ਹਲਕੇ ਦੀਆਂ ਵਾਂ, ਦੁਨੀਆ ਸਾਰੀ ਇੱਥੇ ਆ ਕੇ ਬੈਠੀ ਆ। ਤੇ ਚਲੋ ਬਹੋ, ਕੋਈ ਗੱਲ ਨਹੀਂ, ਵਧੀਆ, ਚਲੋ ਨਾਲੇ ਫਿਰ ਤੁਰ ਲਵੋ, ਕੋਈ ਗੱਲ ਵੱਖਰੀ ਆ, ਪਰ ਖਰਚੇ ਦਾ ਐਸਟੀਮੇਟ ਲਾਓ, ਇਹ ਤੇ ਕਿੰਨਾ ਖਰਚਾ ਆ ਜਾਊਗਾ, ਇਹ ਇਲੈਕਸ਼ਨ ਤੇ ਕਿੰਨਾ ਖਰਚਾ ਆਊਗਾ, ਇਹ ਲਾਓ ਅੰਦਾਜ਼ਾ। ਸਿਰਫ ਇਹ ਕੀ ਆ ਵੀ ਜੇ ਇੱਕ ਸ਼ੀਟ ਮੌਜੂਦਾ ਸਰਕਾਰ ਜਿੱਤ ਵੀ ਜਾਊਗੀ ਮੰਨ ਲਓ, ਤੇ ਜੇ ਅੱਗੇ ਇਕਾਨਵੇਂ ਨਹੀਂ ਕੁਛ ਕਰਨ ਦਾ ਜਾਂ ਕੀਤਾ ਕਿ ਨਹੀਂ ਕੀਤਾ, ਮੈਂ ਉਹਨਾਂ ਗੱਲਾਂ ਦੀਆਂ ਨਹੀਂ ਗੱਲ ਕਰਦਾ। ਮੈਂ ਤੁਹਾਨੂੰ ਅੱਗੇ ਉਹਨਾਂ ਦਾ, ਮੈਂ ਨਾ ਸਰਕਾਰਾਂ ਦੇ ਹੱਕ 'ਚ ਤੇ ਨਾ ਖਿਲਾਫ, ਮੈਂ ਇਹੋ ਜਿਹੀਆਂ ਗੱਲਾਂ ਨਹੀਂ, ਮੈਨੂੰ ਉਸ ਚੀਜ਼ ਨਾਲ ਕਿਸੇ ਨੇ ਨਹੀਂ ਲੈਣਾ। ਵੀ ਜੇ ਅੱਗੇ ਕੰਨ ਜੇ ਇਕਾਨਵੇਂ ਬੰਦੇ ਵਧੀਆ ਨਹੀਂ ਕੁਛ ਕਰ ਸਕਦੇ ਪੂਰੇ ਪੰਜਾਬ ਦਾ, ਤੇ ਇੱਕ ਬੰਦਾ ਕਰ ਦੂ ਹੋਰ ਜਿਹੜਾ ਬਣ ਜਾਊਗਾ।
ਚਲੋ ਮੌਜੂਦਾ ਸਰਕਾਰ ਨੂੰ ਵੀ ਛੱਡੀਏ, ਉਹਨਾਂ ਦਾ ਜ਼ੋਰ ਇਹ ਲੱਗਾ ਵਾ ਵੀ ਜੇ ਸਾਡੀ ਸ਼ੀਟ ਹਾਰ ਗਈ ਤੇ ਸਾਡੀ ਬਦਨਾਮੀ ਬੜੀ ਹੈ। ਤੇ ਦੂਜੇ ਜਿਹੜੇ ਆਪਣੇ ਬਾਕੀ ਸਾਰੇ ਲਾ ਲਓ, ਉਹ ਆਂਹਦੇ ਆ ਵੀ ਅਸੀਂ ਸਤਾਈ ਦਾ ਮੁੱਢ ਬੰਨਣਾ, ਵੀ ਅੱਜ ਅਸੀਂ ਸ਼ੀਟ ਕੱਢ ਕੇ ਸਾਰੇ ਜਿੰਨੀਆਂ ਪਾਰਟੀਆਂ ਇਕੱਲੇ ਇਕੱਲੇ ਦਾ ਕੀ ਕਹਿਣਾ, ਸਾਰੇ ਹੀ ਲਾ ਲਓ ਵੀ ਅੱਜ ਅਸੀਂ ਸ਼ੀਟ ਕੱਢ ਕੇ ਤੇ ਸਾਡਾ ਦੋ ਹਜ਼ਾਰ ਸਤਾਈ 'ਚ ਮੁੱਖ ਮੰਤਰੀ ਪੱਕਾ ਹੋ ਜਾਊਗਾ, ਸਾਡੀ ਸਰਕਾਰ ਪੱਕੀ ਹੋ ਜਾਊਗੀ, ਅਸੀਂ ਉਹਦੀ ਹਵਾ ਬਣਾਉਣੀ ਆ। ਯਾਰ ਜਿਹੜੀ ਹਵਾਵਾਂ ਹੁੰਦੀਆਂ ਨਾ, ਜਦੋਂ ਹਵਾਵਾਂ ਵਗਦੀਆਂ ਨਾ, ਅਜੇ ਦੋ ਸਾਲ ਪਏ, ਪੂਰੇ ਦੋ ਸਾਲ, ਜੇ ਹਵਾ ਬਣਨੀ ਆ ਨਾ ਦੋ ਮਹੀਨਿਆਂ 'ਚ ਵੀ ਬਣ ਜਾਂਦੀ ਹੁੰਦੀ ਹੈ। ਤੇ ਇਸ ਕਰਕੇ ਇਹਨੂੰ ਇਸ ਚੀਜ਼ ਨੂੰ ਕਿਉਂ ਨਹੀਂ ਲੈਣ ਡਏ ਸਿਆਣੇ ਲੋਕ? ਫੜ ਲਓ ਫੜ ਲਓ ਤੇ ਮਰ ਲਓ ਮਰ ਲਓ ਹੀ ਹੋਈ ਪਈ ਸਾਰੇ ਬੰਨੇ ਗੁਰੂ। ਕਾਫਲੇ ਤੇ ਐਰਾ ਵਗੈਰਾ ਦੇ ਖਰਚੇ ਤੇ ਕਿੰਨੇ ਜ਼ਿਆਦਾ ਖਰਚਾ, ਹੁਣ ਮੈਨੂੰ ਮੇਰੇ ਹਿਸਾਬ ਨਾਲ ਕਰੋੜਾਂ 'ਚ ਹੀ ਹੋਊਗਾ ਕਿ ਅਰਬਾਂ 'ਚ ਚਲ ਗਿਆ ਹੋਊਗਾ। ਹੁਣ ਇਹ ਵੀ ਨਹੀਂ ਕਹਿ ਸਕਦੇ ਕਿ ਇੱਕ ਕਰੋੜ ਦੋ ਕਰੋੜ ਖਰਚਾ ਆਉਣਾ ਇਹਦਾ, ਕੋਈ ਪੰਜ ਕਰੋੜ ਆਉਣਾ, ਕੋਈ ਦਸ ਕਰੋੜ ਆਉਣਾ, ਕੋਈ ਅਣਗਿਣਤੀ ਆ ਕੰਮ ਕੇ ਸੌਆਂ 'ਚ ਆ ਜਾਣਾ ਵੀ ਕਿੰਨੇ ਸੌ ਕਰੋੜ ਆ ਜਾਣਾ ਖਰਚਾ ਇਹ ਕੰਮ 'ਚ। ਆਪਾਂ ਸਾਰਾ ਲਾ ਲਈਏ ਨਾ ਵੀ ਜਿਸ ਤਰ੍ਹਾਂ ਟਿਕਟਾਂ ਵੀ ਕਰੋੜਾਂ ਨਾਲ ਵਿਕਦੀਆਂ, ਖਰਚੇ ਵੀ ਕਰੋੜਾਂ ਨਾਲ ਹੋਣ ਡਏ, ਰੋਜ਼ ਦਾ ਕੋਈ ਕਹਿ ਹੀ ਨਹੀਂ ਸਕਦੇ, ਕੋਈ ਅੰਦਾਜ਼ਾ ਹੀ ਨਹੀਂ। ਤੇ ਜੇ ਅੱਜ ਇਹ ਬੰਦੇ ਇੱਕ ਜਿੱਦ ਛੱਡ ਜਾਂਦੇ ਇਸ ਇਸ ਟਿਕਟ ਵਾਸਤੇ, ਸਾਰੇ ਬੰਦੇ ਕੋਈ ਸਹਿਮਤੀ ਪ੍ਰਗਟਾ ਲੈਂਦੇ, ਜਿਵੇਂ ਪਿੰਡਾਂ 'ਚ ਵੀ ਜਦੋਂ ਕਿਤੇ ਹੋ ਜਾਂਦੀ ਕਈ ਵਾਰ, ਉਹ ਕੀ ਆਂਹਦੇ ਹੁੰਦੇ ਆ, ਸਹਿਮਤੀ ਕੀ ਹੋ ਗਿਆ ਸੀ, ਸਰਪੰਚ ਬਣ ਗਿਆ ਸਹਿਮਤੀ ਨਾਲ ਬਣ ਗਿਆ ਜਾਂ ਕਿਸ ਤਰ੍ਹਾਂ ਬਣ ਗਿਆ। ਤੇ ਉਹ ਸਾਰਾ ਪੈਸਾ, ਉਹ ਸਾਰਾ ਖਰਚਾ ਇਹ ਸੋਚ ਲੈਣ ਤੇ ਆ ਜਿਹੜਾ ਆਪਣੇ ਐਡੀ ਵੱਡੀ ਬਿਪਤਾ ਲੰਘੀ ਆ, ਤੇ ਮੈਨੂੰ ਪਤਾ ਵੀ ਇਹ ਸਾਰਾ ਪੈਸਾ ਜਿੰਨਾ ਇਹਦਾ ਐਸਟੀਮੇਟ ਲਾਇਆ ਆ ਜਾਵੇ ਨਾ ਤੇ ਇਲੈਕਸ਼ਨ ਦਾ ਸਾਰਾ ਵੀ ਛੱਡੋ, ਉਹ ਸਾਰੇ ਚੋਂ ਅੱਧਾ ਵੀ, ਅੱਧਿਓਂ ਵੀ ਅੱਧਾ ਉੱਥੇ ਪੈਸਾ ਪਹੁੰਚ ਜਾਵੇ ਨਾ ਉਹਨਾਂ ਕੋਲ, ਉਹ ਬੰਦੇ ਫੇਰ ਬਹਾਲ ਹੋ ਸਕਦੇ ਆਪਣੇ ਉਹ ਪੰਜਾਬ 'ਚ ਜਿਹੜੇ ਉੱਜੜੇ ਲੋਕ ਹੈ, ਐ ਵਧੀਆ ਹੋ ਸਕਦੇ। ਬਸ ਇੱਥੇ ਗੱਲ ਤੇ ਇੱਥੇ ਆ ਕੇ ਉਹ ਟਿਕ ਗਈ ਹੈ ਵੀ ਅਹਾਂ ਜਿੱਦ ਨਹੀਂ ਛੱਡਣੀ, ਅਸਾਂ ਹਵਾ ਬਣਾਉਣੀ ਆ ਸਤਾਈ ਦੀ, ਅਹਾਂ ਮੌਜੂਦਾ ਵਾਂ, ਅਸੀਂ ਹਰਨਾ ਨਹੀਂ। ਇੱਥੇ ਤੇ ਗੁਰੂਆ ਜਿਹਨੂੰ ਪਤਾ ਵੀ ਹੈਗਾ ਨਾ, ਕਈਆਂ ਬੰਦਿਆਂ ਨੂੰ ਵੇਖ ਲਓ ਇੱਥੇ ਉਹ ਵੀ ਆਖਦੇ ਨੇ ਅਸੀਂ ਇਲੈਕਸ਼ਨ ਲੜਨੀ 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 ਕੀ, ਇਸ ਤਰ੍ਹਾਂ ਹੀ ਆਪਣੇ ਵਰਗਿਆਂ ਦੇ ਸਿਰ ਤੋਂ ਹੀ ਕਿ ਦੂਜੇ ਤੀਜੇ ਦੇ ਸਿਰ ਮੁੰਨੀ ਜਾਂਦੇ, ਇੱਕ ਦੂਜੇ ਦੇ ਮੁੰਨੀ ਜਾਂਦੇ ਹੀ ਆ, ਇਹ ਕੰਮ ਕੀ ਕਰਨ ਡਏ ਯਾਰ। ਤਾਂ ਨੇ ਇਹਨਾਂ ਨੂੰ ਕੋਈ ਸਮਝਾਉਣ ਵਾਲਾ ਨਹੀਂ ਹੈਗਾ ਯਾਰ, ਕੋਈ ਬੰਦਾ ਸਮਝਾਓ ਇਹਨਾਂ ਨੂੰ ਯਾਰ, ਕੀ ਚੱਕਰ ਆ, ਕਿਉਂ ਨਹੀਂ ਸਮਝਦੇ ਲੋਕ। ਆਹ ਗੱਲਾਂ ਨਾ ਦਿਮਾਗ ਤੇ ਕਈ ਵਾਰੀ ਨਾ ਅਸਰ ਕਰਦੀਆਂ ਵੀ ਆ ਤੇ ਪਰੇਸ਼ਾਨ ਵੀ ਕਰਦੀਆਂ ਵੀ ਯਾਰ ਕੀ ਹੋ ਜਾਊਗਾ ਜੇ ਇਹ ਸੀਟ ਜਿੱਤ ਕੇ ਤੇ ਕੀ ਕਿਹੜਾ ਇਹਨਾਂ ਨੂੰ ਕੀ ਮੈਡਲ ਇਹਨਾਂ ਨੂੰ ਕਿਹੜਾ ਵੱਖਰਾ ਪੈ ਜਾਣਾ ਯਾਰ। ਜਾਂ ਤੇ ਹੋਵੇ ਨਾ ਵੀ ਬੜਾ ਵੱਡਾ ਹੀ ਫਾਇਦਾ ਹੋ ਜਾਣਾ ਵਾ, ਬਹੁਤਾ ਹੀ ਫਾਇਦਾ ਹੋ ਜਾਣਾ ਵਾ। ਕੀ ਫਾਇਦਾ ਹੋਣਾ? ਫਾਇਦਾ ਕਿਹਦਾ ਹੋਣਾ? ਜਿਨ੍ਹਾਂ ਦਾ ਕਰਨਾ ਉਹਨਾਂ ਦਾ ਕਰੀਏ। ਚਲੋ ਵੀ ਯਾਰ, ਇੱਥੇ ਮੈਂ ਜ਼ਿਆਦਾ ਕਸੂਰਵਾਰ ਮੇਰੇ ਹਿਸਾਬ ਨਾਲ ਸਰਕਾਰ ਘੱਟ ਵਾ, ਮੌਜੂਦਾ ਸਰਕਾਰ। ਭਲਾ ਕਿਉਂ? ਹੁਣ ਹੋਰ ਤਰੀਕੇ ਨਾਲ ਨਾ ਲੈ ਲਿਓ, ਮੇਰਾ ਕਹਿਣ ਦਾ ਮਤਲਬ ਆ ਵੀ ਜਿਵੇਂ ਡੈਥ ਹੋ ਗਈ ਇਹਨਾਂ ਦੀ ਸਰਦਾਰ ਕਸ਼ਮੀਰ ਸਿੰਘ ਸੋਹਲ ਦੀ, ਐਮ ਐਲ ਏ ਸਾਹਿਬ ਦੀ, ਬਹੁਤ ਮਾੜਾ ਆ, ਮਾੜੀ ਗੱਲ ਹੈ ਵੀ ਉਹਨਾਂ ਦੀ ਡੈਥ ਹੋਣ ਨਾਲ ਹੀ ਇਹ ਕੰਮ ਸਾਰਾ ਕੁਝ ਹੋਇਆ ਨਾ। ਹੁਣ ਸਰਕਾਰ ਦੀ ਤੇ ਮਜਬੂਰੀ ਆ, ਕਿਉਂਕਿ ਜਿਹੜੇ ਇੱਕ ਉਹਨਾਂ ਦਾ ਚਲੋ ਮੈਂਬਰ ਲਾ ਲਓ, ਉਹਨਾਂ ਦੀ ਇੱਕ ਜਿਹੜੀ ਸਰਕਾਰ ਦੀ ਯੂਨਿਟ ਦਾ ਉਹਨਾਂ ਦਾ ਇੱਕ ਐਮ ਐਲ ਏ ਘਟ ਗਿਆ, ਉਹਨਾਂ ਤੇ ਪੂਰਾ ਕਰਨਾ। ਤੇ ਜਾਂ ਕੋਈ ਇਦਾਂ ਦਾ ਕੋਈ ਇਹ ਬਣਾਉਣ ਵਾਲੇ ਸਿਸਟਮ ਵੀ ਕੀ ਆ, ਜਾਂ ਕੋਈ ਉਹ ਸ਼ੀਟ ਜਿਹੜੀ ਸੀ ਉਹਨਾਂ ਦੇ ਜਾਂ ਘਰਦਿਆਂ ਤੱਕ ਰਹਿਣ ਦਿੰਦੇ, ਜਾਂ ਕੁਛ ਜਿਵੇਂ ਬੰਦੇ ਆਗੂ ਲਾਏ ਜਾਂਦੇ ਆ, ਸਰਕਾਰ ਸਭ ਕੁਝ ਕਰ ਸਕਦੀ ਸੀ, ਇਲੈਕਸ਼ਨ ਨਾ ਕਰਾਉਂਦੇ। ਉਹਨਾਂ ਦੀ ਤੇ ਮਜਬੂਰੀ ਆ ਵੀ ਆ ਇਹਨੂੰ ਮਸਲਾ ਹੱਲ ਕਰਨਾ ਪੈਣਾ ਵੀ ਇਹ ਸ਼ੀਟ ਤੇ ਇਲੈਕਸ਼ਨ ਕਰਾਉਣੀ ਪੈਣੀ ਆ, ਜਾਂ ਕੋਈ ਹੋਣਗੇ ਰੂਲ ਤਰੀਕੇ। ਤੇ ਦੂਸਰਿਆਂ ਦੂਸਰਿਆਂ ਨੂੰ ਤੇ ਸਮਝਣ ਦੀ ਲੋੜ ਹੈਗੀ ਨਾ, ਆਹ ਜਿਹੜੀਆਂ ਪੰਜ ਸੱਤ ਪਾਰਟੀਆਂ ਬਾਕੀ ਜਿਹੜੇ ਖਲੋਤੇ ਆ ਵੀ ਚਲੋ ਵੈਸੇ ਤੁਸੀਂ ਆਪਣਾ ਪ੍ਰਚਾਰ ਸੋਸ਼ਲ ਮੀਡੀਆ ਤੇ ਕਰਦੇ ਰਹੋ, ਕਰਦੇ ਰਹੋ, ਜਿੰਨਾ ਮਰਜ਼ੀ ਕਰੋ ਪ੍ਰਚਾਰ ਕਰੋ, ਆਪਣੀ ਗੱਲਬਾਤ ਰੋਜ਼ ਡੇਲੀ ਕਰਦੇ ਰਹੋ। ਤੇ ਦੋ ਸਾਲਾਂ ਨੂੰ ਇਲੈਕਸ਼ਨ ਆ, ਤੁਹਾਨੂੰ ਦੱਸਿਆ ਵੀ ਜਿੰਨਾ ਨੇ ਜਿੰਨਾ ਨੇਰ ਬੰਨਣੇ ਦੇ ਨਾ ਉਹ ਰਾਤੋਂ ਰਾਤ ਦੁਨੀਆ ਘੁਮਾਉਂਦੇ ਜੇ। ਅਸੀਂ ਉਹਨਾਂ 'ਚ ਵਿਸ਼ਵਾਸ ਰੱਖਣ ਵਾਲੇ ਬੰਦੇ ਆ, ਅਸੀਂ ਤਾਂ ਆਨੇ ਆ ਵੀ ਇਹ ਸਗੋਂ ਨਾ ਦੂਜੀਆਂ ਪਾਰਟੀਆਂ ਦਾ ਮੈਨੂੰ ਲੱਗਦਾ ਇਹ ਹੁਣ ਜਿਹੜਾ ਦਿਮਾਗ ਥੋੜ੍ਹਾ ਜਿਹਾ ਕੰਮ ਕੀਤਾ ਵੀ ਸਰਕਾਰ ਦੀ ਤੇ ਮਜਬੂਰੀ ਹੈ ਨਾ ਜਿਹੜੀ ਮੌਜੂਦਾ, ਵੀ ਉਹਨਾਂ ਨੂੰ ਤੇ ਐਮ ਐਲ ਏ ਆਪਣਾ ਪੂਰਾ ਕਰਨਾ ਪੈਣਾ, ਵੀ ਉਹਨੂੰ ਸ਼ੀਟ ਆਪਣੀ ਉਹ ਰੱਖਣੀ ਪੈਣੀ ਆ। ਤੇ ਜਾਂ ਕੋਈ ਇਦਾਂ ਦਾ ਉਹੀ ਗੱਲ ਵੀ ਕੋਈ ਕਾਨੂੰਨ ਇਸ ਹਿਸਾਬ ਦਾ ਹੁੰਦਾ ਜਾਂ ਕਿਸ ਤਰ੍ਹਾਂ, ਚਲੋ ਜੇ ਘਰ ਦਾ ਉਹਨਾਂ ਕੋਲ ਇਸ ਹਿਸਾਬ ਨਾਲ ਉਹ ਰਹਿ ਜਾਂਦੀ ਟਿਕਟ ਜਾਂ ਜੋ ਵੀ ਸ਼ੀਟ, ਤੇ ਇੱਕ ਹੁਣ ਇੱਥੇ ਘੁੰਡੀਆਂ ਹੀ ਯਾਰ, ਉਹ ਗੱਲ ਤੇ ਘੁੱਗੀ ਵਾਲੇ ਟੈਂਟ ਵਾਲੀ ਬਣੀ ਫਿਰਦੀ ਆ, ਅੰਦਰ ਲਾ ਲਓ ਤਾਂ ਵੀ ਠੀਕ ਆ, ਬਾਹਰ ਲਾ ਲਓ ਤਾਂ ਵੀ ਠੀਕ ਆ। ਹੁਣ ਕਰੀਏ ਕੀ? ਹੁਣ ਫੇਰ ਫੇਰ ਬੰਨੇ ਦੂਜੇ ਬੰਨੇ ਦਿਮਾਗ ਜਾਣ ਡਿਆ ਵੀ ਜੇ ਸਰਕਾਰ ਵੀ ਇਹ ਸ਼ੀਟ ਨਾ ਹਾਰੇ, ਕਿਹੜੀ ਸਰਕਾਰ ਟੁੱਟ ਚੱਲੀ ਹੈ? ਉਹ ਦਿਮਾਗ ਫੇਰ ਦੂਜੇ ਬੰਨੇ ਚੱਲ ਗਿਆ ਮੇਰਾ। ਤਾਂ ਮੈਂ ਨਾ ਦਿਮਾਗ ਦੀ ਕੋਈ ਸਮਝ ਨਹੀਂ ਲੱਗਣੀ ਕਿੱਧਰ ਤੁਰਿਆ ਫਿਰਦਾ, ਕਹਾਣੀ ਕਿੱਧਰ ਤੁਰੀ ਫਿਰਦੀ ਹੈ। ਜਾਂ ਤੇ ਉਹਨਾਂ ਵੀ ਉਹ ਐਮਐਲਏ ਆਪਣੇ ਕੋਲ ਅਠਵੰਜਾ, ਸਰਕਾਰ ਟੁੱਟ ਜਾਣੀ ਹੈ, ਸਰਕਾਰ ਡਿੱਗ ਜਾਣੀ ਹੈ ਤੇ ਅਸੀਂ ਮਤਲਬ ਜ਼ੋਰ ਲਾਉਣਾ ਪੈਣਾ। ਇਹ ਬੰਨੇ ਵੀ ਵੇਖਿਆ ਜਾਵੇ ਤੇ ਕੋਈ ਚੱਕਰ ਨਹੀਂਗਾ, ਸਰਕਾਰ ਨੂੰ ਤੇ ਫਰਕ ਹੀ ਕੋਈ ਨਹੀਂ ਪੈਣਾ ਇੱਕ ਐਮਐਲਏ ਐਮਐਲਏ ਦੇ ਇਕਾਨਵੇਂ ਆ। ਲੈ ਆਹ ਗੱਲ ਹੋਰ ਨਿਕਲ ਆਈ, ਵੇਖ ਲਓ। ਹੁਣ ਕਿਹਨੂੰ ਕਹੀਏ ਯਾਰ, ਇਹ ਕੀ ਇਹ ਤਾਣੀ ਕਿਸ ਤਰ੍ਹਾਂ ਉਲਝ ਗਈ ਯਾਰ, ਕਿਹੜੇ ਬੰਨੇ ਹਿਸਾਬ ਦਾ ਲਾਈਏ? ਜੇ ਸਰਕਾਰ ਆਪਦਾ ਐਮਐਲਏ ਰੱਖ ਵੀ ਲੈਂਦੀ ਆ ਤੇ ਤਾਂ ਵੀ ਕੋਈ ਚੱਕਰ ਨਹੀਂ, ਦੂਜੇ ਨਾ ਪੰਗੇ ਲੈਂਦੇ ਬੰਦੇ ਜਿਹੜੇ ਬਾਕੀ ਸੀ। ਅਸਲ ਤੇ ਦੂਜਿਆਂ ਕਰਕੇ ਹੀ ਇਹ ਸਾਰਾ ਹੋਣ ਡਿਆ ਨਾ ਕੰਮ, ਵੀ ਇਲੈਕਸ਼ਨ ਤੇ ਬਾਕੀ ਪਾਰਟੀਆਂ ਕਰਕੇ ਹੋਣ ਡਈ ਆ, ਵੀ ਉਹਨਾਂ ਨੇ ਹੁਣ ਜ਼ੋਰ ਫੜੇ ਆ ਸਾਰਿਆਂ ਨੇ। ਜ਼ੋਰ ਤੇ ਤਾਂ ਹੀ ਲੱਗਣ ਡਿਆ ਜਦੋਂ ਦੂਜੇ ਉੱਠੇ ਆ। ਆਹ ਗੱਲਬਾਤ ਆ, ਵੇਖ ਲਓ ਕਿੰਨੀ ਤਾਣੀ ਉਲਝ ਗਈ ਆ। ਤੇ ਮਤਲਬ ਤਾਣੀ ਉਲਝ ਗਈ ਆ, ਮਤਲਬ ਜੇ ਤੁਹਾਨੂੰ ਦੱਸਿਆ ਮੌਜੂਦਾ ਸਰਕਾਰ ਦਾ ਐਮਐਲਏ ਵੀ ਬਣ ਜਾਂਦਾ ਵਾ ਤਾਂ ਵੀ ਕੋਈ ਸਰਕਾਰ 'ਚ ਨਵਾਂ ਕੋਈ ਰੰਗ ਲੱਗ ਨਹੀਂ ਜਾਣਾ। ਇਕਾਨਵੇਂ ਐਮਐਲਏ ਆ, ਕੋਈ ਸਰਕਾਰ ਕੋਈ ਜੇ ਉਹਨਾਂ ਦਾ ਨਹੀਂ ਵੀ ਬਣਦਾ ਤੇ ਕਿਹੜੀ ਸਰਕਾਰ ਡਿੱਗ ਪੈਣੀ ਹੈ? ਉਹ ਤੇ ਹੁਣ ਸਤਾਈ 'ਚ ਹੀ ਹੋਣਾ ਜੋ ਕੁਝ ਹੋਣਾ, ਵੀ ਇਹਨਾਂ ਦੁਬਾਰਾ ਆਉਣਾ ਕਿ ਨਵਾਂ ਆਉਣਾ ਕੋਈ ਜਾਂ ਕਿਸ ਤਰ੍ਹਾਂ ਹੋਣਾ। ਇੱਥੇ ਆਣ ਕੇ ਗੇਮ ਵੇਖ ਲਓ ਕਿੱਡੀ ਪੁੱਠੀ ਜੀ ਪਈ ਫਿਰਦੀ ਆ। ਤੇ ਕੁੱਲ ਮਿਲਾ ਕੇ ਮੈਂ ਜਿਹੜੀ ਗੱਲ ਤੇ ਨਤੀਜੇ ਤੇ ਆਵਾਂ, ਮਸਲਾ ਇਹ ਚੀਜ਼ ਦਾ ਹੀ, ਚਲੋ ਕੰਪੀਟੀਸ਼ਨ ਆ, ਇਹ ਵੈਰ ਵਿਰੋਧ, ਈਰਖਾ ਬਾਜ਼ੀਆਂ ਇਹ ਹਟਣੀਆਂ ਤਾਂ ਨਹੀਂ ਆ, ਪਰ ਇਹਦਾ ਰਿਜ਼ਲਟ ਕਿੱਡਾ ਵਧੀਆ ਨਿਕਲਦਾ ਸੀ। ਇਹ ਸਾਰਾ ਖਰਚਾ ਕਿੰਨਾ ਖਰਚਾ, ਮੈਂ ਤਾਂ ਜਿਹੜੀ ਉਹ ਤੁਹਾਨੂੰ ਪਿੱਛੇ ਐਗਜ਼ਾਮਪਲ ਦਿੱਤੀ ਸੀ ਵੀ ਹੁਣ ਜੋ ਇੰਨਾ ਪੈਸਾ ਫੂਕੀ ਜਾਂਦੇ ਜੇ ਡੇਲੀ ਕੁੜਿਆ, ਇੱਕ ਗੱਡੀ ਵਾਲਾ ਘਰੋਂ ਮਾੜਾ ਚੰਗਾ ਲੀਡਰ ਜਿਹਾ ਹੀ ਪਿੰਡੋਂ ਨਿਕਲਦਾ ਤੇ ਸ਼ਾਮਾਂ ਨੂੰ ਪੰਜ ਦਸ ਹਜ਼ਾਰ ਫੂਕ ਕੇ ਆਉਂਦਾ। ਤੇ ਆਹ ਤੁਹਾਨੂੰ ਪਿੱਛੇ ਮੈਂ ਵੀ ਇੱਕ ਸਲਾਹ ਦਿੱਤੀ ਵੀ ਯਾਰ ਕੋਈ ਪੰਜ ਹਜ਼ਾਰ ਦੋਸਤ ਇਕੱਠੇ ਹੋਇਆ ਕਰੋ, ਦਸ ਦਸ ਹਜ਼ਾਰ ਰੁਪਈਆ ਪਾਓ, ਇੱਕ ਗੱਡੀ ਪੰਜਾਹ ਹਜ਼ਾਰ ਰੱਖੋ, ਦੋ ਗੱਡੀਆਂ 'ਚ ਲੱਖ ਰੁਪਈਆ ਰੱਖੋ, ਚਾਰ ਗੱਡੀਆਂ ਖੜੋ ਦੋ ਲੱਖ ਖੜੋ। ਅੱਜ ਤੁਹਾਨੂੰ ਦਸ ਦਸ ਫਿਰਦੀਆਂ, ਪੰਜ ਪੰਜ ਲੱਖ ਰੁਪਈਆ ਖੜੋ ਉਹਨਾਂ ਕੋਲ ਵਿਚਾਰਿਆਂ ਕੋਲ, ਜਿਹੜੇ ਜਿਹੜੇ ਆਪਾਂ ਜਿਨ੍ਹਾਂ ਦੀ ਬਾਂਹ ਫੜਨ ਦਾ ਮਸਲਾ ਆਪਣਾ ਰੋਣੇ ਰੋਣਦੇ ਆ, ਸਾਰੀ ਦੁਨੀਆ ਰੋਈ ਆ ਉਹਨਾਂ ਨੂੰ ਵਿਚਾਰਿਆਂ ਨੂੰ ਵੀ ਜਿਨ੍ਹਾਂ ਨਾਲ ਆ ਨੁਕਸਾਨ ਹੋ ਗਿਆ ਜਿਨ੍ਹਾਂ ਦਾ ਹੜ੍ਹਾਂ ਦੇ ਵਿੱਚ। ਮਸਲਾ ਤੇ ਉੱਥੇ ਆਣ ਕੇ ਬਣ ਡਿਆ ਸੀ ਸਾਡਾ, ਤੇ ਅਸੀਂ ਕਿਹੜੇ ਕੰਮਾਂ 'ਚ ਪੈ ਗਏ। ਚਲੋ ਜੀ, ਠੀਕ ਹੈ ਜੀ।